ਸਾਡੇ ਕੋਲੇ ਹੁੰਦੀਆਂ ਓਵਰਲੋਡ ਸਵਾਰੀ ਆ, ਮੰਨ ਕੇ ਚਲੋ ਜੀ 90 ਪਲੱਸ ਸਵਾਰੀਆਂ ਗੱਡੀ ਦੇ ਵਿੱਚ ਹਾਜ਼ਰ ਆ। ਜਿਹੜੀ ਸਵਾਰੀ ਔੜ ਉਤਰਦੀ ਆ ਹਨਾ ਜੀ, ਅਸੀਂ ਉਹਨੂੰ ਥੋੜਾ ਪਿੱਛੇ ਕਰਕੇ ਤਾਰ ਦਿੰਦੇ ਆ। ਯਾਰ ਔੜ ਜਿਹੜੀ ਸਵਾਰੀਆਂ ਜਾਂਦੀਆਂ ਸਾਡੇ ਨਾਲ ਔੜ ਦੀਆਂ, ਇਹਨਾਂ ਕਿਹਾ ਵੀ ਗੁੜੀਆ ਅਸੀਂ ਅੱਗੇ ਪਿੱਛੇ ਭੱਜ ਕੇ ਨਾ ਆਇਓ, ਅੱਗੇ ਅਸੀਂ ਰੋਕਦੇ ਹਾਂ ਤਾਰ ਕੇ ਸਵਾਰੀ।
ਭਾਜੀ, ਪਿੱਛੇ ਕਿੱਥੇ ਰੋਕਦੇ ਤੁਸੀਂ? ਬੱਸ ਸਟੈਂਡ ਤੇ ਨਹੀਂ ਰੋਕਦੇ?
ਬੱਸ ਸਟੈਂਡ ਤੇ ਸਵਾਰੀ ਚਾਰ ਪੰਜ ਕਰਮਾਂ ਮਗਰ ਰੋਕ ਦਿੰਦੇ ਆ ਵੀ ਜਿਹੜੀ ਚੜ੍ਹਨ ਵਾਲੀ ਸਵਾਰੀ ਆ ਉਹ ਪਹਿਲਾਂ।
ਭਾਜੀ, ਹਮੇਸ਼ਾ ਦੇਖਿਆ ਜਾਂਦਾ ਜਿਹੜੀ ਸਰਕਾਰੀ ਬੱਸਾਂ ਆ, ਉਹ ਹਮੇਸ਼ਾ ਪਿੱਛੇ ਜਾ ਕੇ ਰੋਕੀਆਂ ਜਾਂਦੀਆਂ, ਸਵਾਰੀਆਂ ਮਗਰ ਭੱਜਦੀਆਂ ਜਾਂ ਕਿੱਦਾਂ?
ਉਹਦਾ ਕੀ ਮਤਲਬ ਕਹਿੰਦੇ ਰੋਕਣ ਨੂੰ? ਸਵਾਰੀ 100 ਤੋਂ ਪਲੱਸ ਵੀ ਕਿੱਥੇ ਰੋਕਾਂਗੇ ਅਸੀਂ? 100 ਤੋਂ ਪਲੱਸ ਸਵਾਰੀ ਹੁੰਦੀ ਹੈ।
ਭਾਜੀ, ਜਿਹੜੇ ਪ੍ਰਾਈਵੇਟ ਆ ਉਹ ਲੋਕ ਜ਼ਿਆਦਾਤਰ ਸਵਾਰੀਆਂ ਚੜਾਉਂਦੇ ਆ ਨਾ।
ਸਾਡੇ ਨਾਲ ਚੜੀਆਂ।
ਕੀ ਪਿੰਡ ਦੱਸੋ? ਨਹੀਂ, ਤੁਸੀਂ ਦੱਸੋ, ਤੁਸੀਂ ਦੱਸੋ, ਇੱਧਰ ਗੱਲ ਕਰੋ। ਹਾਂਜੀ, ਕਿਹੜਾ ਪਿੰਡ ਦੱਸੋ?
ਕਹਿੰਦੇ ਬੁੜੀਆਂ ਚੜਾਉਂਦੇ ਕਹਿੰਦੇ ਲੱਤ ਬਾਂਹ ਟੁੱਟ ਜਾਵੇ, ਗੱਲ ਸੁਣਿਓ ਹੁਣ ਤੁਸੀਂ, ਕਹਿੰਦੇ ਲੱਤ ਬਾਂਹ ਟੁੱਟ ਜਾਵੇ ਫਿਰ ਅਸੀਂ ਕੀ ਕਰਾਂਗੇ?
ਸਵਾਰੀ ਲਾ ਕੇ ਉਸ ਤੋਂ ਬਾਅਦ
ਠੀਕ ਆ, ਤਾਂ ਕਰਕੇ ਉਹ ਪਿੱਛੇ ਲਾਉਂਦੇ ਆ ਤੇ
ਕਿਹੜੇ ਪੱਤਰ ਕਿਹੜੇ ਦੱਸੋ ਮੈਨੂੰ। ਭਾਜੀ, ਤੁਹਾਡਾ ਹੋਇਆ ਕਿੱਥੇ, ਕੀ ਗੱਲਬਾਤ ਇੱਥੇ ਕਿੰਨਾ ਹੋਇਆ?
ਬਸ ਵੈਸੇ ਜਿਸ ਗੱਲ ਤੋਂ ਜਿਸ ਰੀਜ਼ਨ ਰੋਕੀ, ਬਸ ਰੋਕਦੀ ਵੇਂਦੀ ਗੇਟ ਤੇ।
ਯਾਰ ਮੈਂ
ਦੋ ਜਣਾਂ ਨੇ ਗੱਡੀ ਘੇਰੀ ਆ, ਕਹਿੰਦਾ ਮੈਂ ਗੱਡੀ ਨਹੀਂ ਜਾਣ ਦੇਣੀ, ਠੀਕ ਆ? ਤੁਸੀਂ ਇਹ ਮੈਨੂੰ ਬਕਵਾਸ ਮਿਸਬਿਹੇਵ ਕੀਤਾ, ਮੈਂ ਬੋਲਣਾ ਨਹੀਂ ਚਾਹੁੰਦਾ ਸ਼ਬਦ।
ਭਾਜੀ, ਮੈਂ ਠੀਕ ਹੈ, ਮੇਰੀ ਬਾਤ ਸੁਣੇ।
ਇਹਨਾਂ ਨੇ ਗੱਡੀ ਘੇਰੀ ਆ, ਮੈਂ ਨਹੀਂ ਜਾਣ ਦੇਣੀ ਕਹਿੰਦਾ। ਫਿਰ ਇਹ ਵਿੱਚ ਬੈਠਾ, ਕਹਿੰਦਾ ਚੱਲ, ਮੈਂ ਸਾਡਾ ਟਾਈਮ ਮਿਸ ਹੋ ਰਿਹਾ ਸੰਗਰੂਰ।
ਕਿਹੜੇ ਡਿਪੂ ਦੀ ਬੱਸ ਹੈ ਭਾਜੀ ਆਪਣੀ?
ਨਵਾਂ ਸ਼ਹਿਰ ਡਿਪੂ ਦੀ ਬੱਸ ਆ, ਸੰਗਰੂਰ ਤੋਂ ਚੱਲ ਕੇ ਗੱਡੀ ਹੁਸ਼ਿਆਰਪੁਰ ਜਾਣੀ ਹੈ। ਠੀਕ ਹੈ। ਜੋ ਇਹਦਾ ਟਾਈਮ ਮਿਸ ਵਗੈਰਾ, ਜੋ ਖਰਚਾ ਮਹਿਕਮਾ ਮੈਨੂੰ ਪਊਗਾ, ਠੀਕ ਆ, ਮੈਂ ਉਲਟਾ ਕਾਨੂੰਨੀ ਕਾਰਵਾਈ ਕਰਨੀ ਹੈ, ਮੇਰੀ ਮੰਗ ਆ।
ਕੋਈ ਅਰਜੈਂਟ
ਜੇ ਦੋਸ਼ੀ ਅਸੀਂ ਪਾਈ ਨਾ, ਸਾਡੇ ਤੇ ਕਾਰਵਾਈ ਹੋਊਗੀ। ਜੇ ਜੇ ਸਵਾਰੀ ਘੱਟ ਆ ਤਾਂ ਦੱਸੋ, ਕੋਈ 90 95 ਸਵਾਰੀ ਆ।
ਸਵਾਰੀ ਘੱਟ ਆ ਤਾਂ ਸਾਨੂੰ ਕਹੋ।
ਤੂੰ ਕਿੱਥੇ ਜਾਣਾ ਸੀਗਾ?
52 ਸੀਟਰ ਗੱਡੀ ਆ, ਰਿਸਕ ਸਾਰਾ ਡਰਾਈਵਰ।
ਗੱਲਬਾਤ ਹੋ ਗਈ
ਉਹਦੇ ਵਿੱਚ ਆ ਗਿਆ।
ਬੱਸ ਰੁਕੀ ਆ ਤੇ ਇਹਨਾਂ ਨੇ
ਇਸ ਬੰਦੇ ਦਾ ਤਰੀਕਾ ਗਲਤ ਸੀਗਾ ਰੋਕਣ ਦਾ, ਅਸੀਂ ਆਪ ਕਹਿੰਦੇ ਤਰੀਕਾ ਗਲਤ ਸੀਗਾ, ਤਰੀਕਾ ਗਲਤ ਸੀਗਾ, ਪਰ 90% ਬੱਸਾਂ ਵਾਲੇ ਵੀ ਅੱਗੇ ਨਹੀਂ ਕਰਦੇ,
ਉਹਨਾਂ ਨੇ ਇਸ ਸਟਾਪੇਜ ਤੋਂ ਉਹਨਾਂ ਨੂੰ ਸਵਾਰੀਆਂ ਨੂੰ ਉਤਾਰਿਆ।
ਭਾਈ, ਆਪਾਂ ਤਾਂ ਇਹ ਕਹਿੰਦੇ ਆਪਾਂ ਗਲਤ ਕਹਿੰਦੇ ਆਪਾਂ ਨਾ ਚੜਾਓ ਸਵਾਰੀ, ਛੱਡ ਦਿਓ ਸਵਾਰੀ ਨੂੰ।
ਚੜਾਇਆ ਵੀ ਸਵਾਰੀ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਬੜੀ ਰਿਸਪੈਕਟ ਨਾਲ ਗੱਲ ਕੀਤੀ,
ਸਵਾਰੀ ਭੱਜ ਇੱਕ ਬਾਈ ਬਾਈ, ਤੁਹਾਡੇ ਮਗਰ ਲੱਗ ਕੇ ਸਵਾਰੀ ਭੱਜਦੀ ਆ। ਇੱਕ ਮਿੰਟ ਬਾਈ,
ਤੁਹਾਡੀ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ
ਤੁਹਾਡੇ ਮਗਰ ਲੱਗ ਕੇ ਸਵਾਰੀ ਭੱਜਦੀ ਆ, ਸਵਾਰੀ ਫੇਰ ਮਰ ਜਾਵੇ, ਕੋਈ ਜ਼ਿੰਮੇਵਾਰ ਆ?
ਕਿ ਇੱਥੋਂ
ਤੁਸੀਂ ਸਟੈਂਡ ਤੇ ਰੋਕੋ, ਨਹੀਂ ਸਵਾਰੀ ਨਹੀਂ ਜਗ੍ਹਾ ਨਾ ਚੜਾਓ, ਨਾ ਚੜਾਓ।
ਕੋਈ ਕਸੂਰ
ਬੱਸ ਜਾਂਦੀ ਹੈ ਰੋਜ਼ ਬੱਸ ਉਦੋਂ ਕਿਉਂ ਬੱਚੇ ਜਾਂਦੇ ਆ?
ਨਾ ਚੜਾਓ। ਵੀਰੇ, ਨਾ ਚੜਾਓ ਤੁਸੀਂ।
ਚੜਾ ਕੇ ਲੈ ਕੇ ਜਾਂਦੇ ਭਾਵੇਂ ਜਿੰਨਾ ਮਰਜ਼ੀ ਹੋਵੇ, ਫਿਰ ਉਸ ਤੋਂ ਬਾਅਦ ਵੀ
ਪਰ ਭਾਈ, ਜਦੋਂ ਵੀ ਕੋਈ ਬੰਦਾ ਰੌਂਗ ਨੂੰ ਜਾਣਾ ਵਾ ਜਾਂ ਮੰਨ ਲਓ ਜਾਣਾ, ਇਹ ਗੱਲ ਆਪਾਂ
ਅਸੀਂ ਆਪਾਂ ਇਹਨੂੰ ਗਲਤ ਕਹਿੰਦੇ, ਅਸੀਂ ਗਲਤ ਕਹਿੰਦੇ, ਅਸੀਂ ਤੁਹਾਨੂੰ ਗਲਤ ਨਹੀਂ ਕਹਿੰਦੇ।
90%
ਤੁਹਾਨੂੰ
ਸਵਾਰੀਆਂ
ਮੈਂ ਤਾਂ ਇੱਥੇ ਲੋਕਾਂ ਦਾ ਇਦਾਂ ਦਾ, ਮੇਰੀ ਗੱਲ ਸੁਣ ਭਾਜੀ ਇੱਕ ਮਿੰਟ।
ਡਿਸੀਜਨ ਦੇਤਾ।
ਯਾਰ ਮੈਨੂੰ ਤਾਂ ਬੋਲਣ ਦਾ ਮੌਕਾ ਦਿੰਦੇ
ਭਾਜੀ, ਤੁਸੀਂ ਆਪਣਾ ਡਿਸੀਜਨ ਦੇਤਾ ਰੋਕ ਕੇ।
ਮੈਨੂੰ ਪੁੱਛੇ, ਮੈਂ ਕਾਹਦੇ ਰੋਕੀ ਡਿਸੀਜਨ? ਇੱਕ ਮਿੰਟ ਭਾਜੀ, ਪੁੱਛਦੇ ਉਹਨਾਂ ਨੂੰ।
ਤੁਹਾਡਾ ਆਪਣਾ ਡਿਸੀਜਨ ਸੀ, ਤੁਸੀਂ ਬੱਸ ਰੋਕਣੀ ਆ, ਤੁਸੀਂ ਰੋਕ ਲਈ। ਕਿਉਂ ਰੋਕੀ ਆ? ਤੁਹਾਨੂੰ ਕੀ ਡਿਸੀਜਨ ਆਇਆ ਕਿ
ਜਾਓ ਯਾਰ, ਜਾਓ।
ਕੋਈ ਡਿਸੀਜਨ ਨਹੀਂ।
ਸਾਰੇ।
ਅੜਾਪੜ ਦਾ ਅੱਡਾ ਹੀ ਹੈ ਨਹੀਂ।
ਇੱਧਰ ਆ ਜਾ।
ਅੜਾਪੜ ਦਾ ਅੱਡਾ ਹੀ ਹੈ ਨਹੀਂ।
ਨਹੀਂ ਨਹੀਂ, ਖੜਾ ਰਹਿ।
ਦੀ ਸਵਾਰੀ ਵੀ ਹੈਗੀ ਆ ਵਿੱਚ।
ਅੱਡੇ ਦੀ ਗੱਲ ਕਰਦੇ ਆ, ਅੜਾਪੜ ਦਾ ਅੱਡਾ।
ਹੁਣ ਅਸੀਂ ਇੱਥੇ ਖੜਾ ਰਹਿ, ਮੈਂ ਜਾਣ ਨਹੀਂ ਦੇਣਾ।
ਪਹਿਲਾਂ ਗੱਲ ਸੁਣ ਲਓ।
ਨਹੀਂ ਨਹੀਂ ਨਹੀਂ, ਅਸੀਂ ਭਰਾ ਤੇਰੀ ਯਾਰ, ਤੂੰ ਇੱਥੇ ਖੜ, ਪਾਣੀ ਪਿਲਾਵਾਂ, ਪਾਣੀ ਪਿਲਾਵਾਂ।
ਮੈਂ ਵੀ ਕਹੂੰਗਾ ਤੂੰ ਮੇਰੇ
ਹਾਂ, ਕਹੇ
ਸਾਰੇ
ਡਿਪੂ ਦੇ ਵਿੱਚ ਜਾ ਕੇ ਕੰਪਲੇਂਟ ਕਰੋ ਵੀ ਬੱਸਾਂ ਟਾਈਮ ਤੇ ਸਾਰੀ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ? ਕਿਹੜਾ ਪਿੰਡ ਜੀ? ਅੱਛਾ ਜੀ, ਕੀ ਗੱਲ ਹੋਈ ਸੀਗੀ? ਇੱਕ ਮਿੰਟ।
ਇਸ ਵਾਸਤੇ ਮੇਰੀ
ਕਿਸੇ ਦੀ ਗਲਤੀ ਜੇ ਉਹ ਨਹੀਂ
ਮੈਂ ਦੱਸਦਾ, ਤੁਸੀਂ ਗੱਲ ਸੁਣੋ।
ਇੱਕ ਬੱਸ ਨਹੀਂ ਰੁਕੀ, ਤੁਸੀਂ ਸਾਰੀ ਬੱਸਾਂ ਰੋਕ ਲੂਗੇ, ਸਾਰੇ ਦੋਸ਼ੀ ਹੋ ਗਏ।
ਭਾਜੀ, ਪਹਿਲਾਂ ਮੇਰੀ ਗੱਲ ਤਾਂ ਸੁਣ।
ਤੁਹਾਡੀ ਗੱਲ ਤੁਸੀਂ ਕਹਿੰਦੇ ਨਹੀਂ।
ਉਹ ਕੁੜੀ ਜਿਹੜੀ ਮੈਂ ਵੀ ਗੱਲ ਤਾਂ ਮੈਨੂੰ ਗੱਲ ਕਰ ਪਹਿਲਾਂ ਮੈਂ ਬੱਸ ਸਰਕਾਰੀ ਵੀ ਉੱਥੇ ਨਾ ਕੜਾਪੜੀ ਰੁਕੀ ਸੀਗੀ, ਉਹ ਨਹੀਂ ਰੁਕੀ, ਉਹ ਵੀ ਨਹੀਂ ਰੁਕੀ। ਉਹਦੇ ਬਾਅਦ ਚੋਂ ਮੈਂ ਪ੍ਰਾਈਵੇਟ ਚੜ੍ਹ ਕੇ ਇੱਥੇ ਆ ਗਿਆ, ਮੈਂ ਜਾਣਾ ਸੀ ਕਰਿਆ ਘੰਟਾ ਖਰਾਬ ਹੈ। ਬਾਅਦ ਚ ਬੱਸ ਸਰਕਾਰੀ ਹੋਈ।
ਕੀ ਪਿੰਡ ਹੈ?
ਜਾਣਾ ਕਰਿਆਮ ਇਹ ਤਾਂ
ਇਹ ਤੁਸੀਂ ਦੱਸੋ, ਇੱਧਰ ਗੱਲ ਕਰੋ। ਹਾਂਜੀ, ਕਿਹੜਾ ਪਿੰਡ ਦੱਸੋ, ਗੱਲ ਕਰੋ।
ਔੜ ਆਈ।
ਇਹ ਮਤਲਬ ਦਾ ਕੀ ਮਤਲਬ ਹੈ? ਮੇਰਾ ਕੀ ਕਸੂਰ ਹੈ?
ਜਾਣੀ ਤਾਂ ਵੀ ਰਾਹੋਂ
ਤੁਸੀਂ ਸਾਹਮਣੇ ਪੱਕ
ਕਰਿਆਮ ਇਹ ਤਾਂ ਰੂਟ ਹੈਗਾ ਰਾਹੋਂ ਦਾ।
ਕਿਹੜੇ ਪੱਤਰ ਹੈ, ਕਿਹੜੇ ਦੱਸੋ ਮੈਨੂੰ। ਹੁਣ ਮੂੰਹ ਦਿਖਾ ਲਓ ਇੱਧਰ, ਦਿਖਾਓ ਇੱਧਰ।
ਰੁਕੇ ਤਾਂ ਹੈ, ਅੱਧੇ ਰੁਕੇ।
ਭਾਜੀ, ਰੁਕੇ ਤਾਂ ਹੈ ਨਹੀਂ।
ਭਾਜੀ, ਸਵਾਰੀਆਂ ਸਾਰੀਆਂ ਇੰਨੀਆਂ ਦੱਸ ਰਹੀਆਂ ਬਾਅਦ ਦੇ ਵਿੱਚ, ਇਹ ਕਿਹੜਾ ਕੋਈ ਕੀ ਤੁਹਾਡੀ ਕੋਈ ਰਿਸ਼ਤੇਦਾਰੀ ਹੈ ਇਹਨਾਂ ਡਰਾਈਵਰ ਨਾਲ ਜਾਂ ਕਿੱਦਾਂ?
ਮੋਹਰੇ ਆ ਗਿਆ। ਭਾਜੀ ਦਾ ਸਾਨੂੰ ਤਾਂ 15 20 15 ਸਾਲ ਹੋ ਗਏ ਉਹਨੇ, 15 16 ਸਾਲ ਘੱਟੋ ਘੱਟ ਜਾਂਦੇ ਨੂੰ। ਆਹ ਦੇਖ ਲਓ ਪਾਸ ਨਹੀਂ ਤਾਂ ਉੱਥੇ ਡਿਪੂ ਦੇ ਵਿੱਚ ਚੈੱਕ ਕਰ ਲਓ ਵੀ ਕਦੋਂ ਤੋਂ ਚਪਾਰ ਚੱਲਦਾ ਹੈ। 390 ਤੋਂ ਬਣ 390 ਰੁਪਏ ਦਾ ਮਹੀਨਾ ਸੀਗਾ ਉਦੋਂ ਚੱਲਦਾ, 13 ਰੁਪਏ ਕਿਰਾਇਆ।
ਮੈਂ ਤਾਂ ਹੈਰਾਨ ਆ ਇੱਥੇ ਤੇ ਪਹਿਲਾਂ ਮੇਰੇ ਨਾਲ 50 ਸਵਾਰੀ ਖੜੀ ਹੋਈ ਮੇਰੇ ਨਾਲ, ਹੁਣ ਸਾਰੀਆਂ ਭੱਜ ਗਈਆਂ ਤੇ ਇੱਕ ਮੁੰਡਾ ਹੋਰ ਖੜਾ ਸੀ। ਬਾਈ ਬਾਈ ਦੱਸ
ਕੋਈ ਅਰਜੈਂਟ
ਕਿੰਨਾ ਕੀ ਗੱਲ ਕਰ ਦੱਸ ਦੇ ਬਾਈ।
ਦੋ ਬੱਸਾਂ ਦੇ ਨੰਬਰ ਸਾਲੋਂ ਤੋਂ ਨਾ ਬੱਸ ਰੋਡ ਦੇ 6 ਵਜੇ 6 ਵਜੇ 17 ਮਿੰਟ ਦੀ ਗੱਲ ਹੈ। ਮੈਂ ਉੱਥੋਂ
ਇਸ ਬੰਦੇ ਦਾ ਤਰੀਕਾ ਗਲਤ ਸੀਗਾ ਰੋਕਣ ਦਾ, ਅਸੀਂ ਆਪ ਕਹਿੰਦੇ ਤਰੀਕਾ ਗਲਤ ਸੀਗਾ, ਤਰੀਕਾ ਗਲਤ ਸੀਗਾ, ਪਰ 90% ਬੱਸਾਂ ਵਾਲੇ ਵੀ ਅੱਗੇ ਪਿੱਛੇ ਹੀ ਕਰਦੇ ਆ, ਸਵਾਰੀ ਚੱਕਦੇ ਨਹੀਂ ਹੈਗੇ।
ਭਾਜੀ, ਉਹ ਉਹਨਾਂ ਦੀ
ਭਾਈ, ਆਪਾਂ ਤਾਂ ਇਹ ਗੱਲ
ਗੱਲੇ
ਅਸੀਂ ਨਾ ਜਨਾ ਸਵਾਰੀ ਛੱਡ ਦੋ ਸਵਾਰੀ ਨੂੰ, ਸਵਾਰੀ ਭੱਜ
ਗੱਲ ਸੁਣੋ, ਜੇ ਕਿਸੇ ਦਾ ਹੱਕ ਜ਼ਿੰਮੇਵਾਰੀ ਐਦਾਂ ਕਿੱਦਾਂ?
ਸਵਾਰੀ ਸਵਾਰੀ ਫੇਰ ਮਰ ਜਾਵੇ, ਕੌਣ ਜ਼ਿੰਮੇਵਾਰ ਆ? ਤੁਸੀਂ ਸਾਈਡ ਤੇ ਰੋਕੋ,
ਜੇ ਮੇਰੀ ਇੱਕ ਗੱਲ ਸੁਣੋ, ਮੇਰੀ ਪਹਿਲਾਂ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਜੇ ਉਹਨਾਂ ਦੀ ਜਗ੍ਹਾ ਤੁਸੀਂ ਇੱਥੇ ਖੜੇ ਹੁੰਦੇ, ਘੰਟੇ ਤੋਂ ਬੱਸ ਦੇਖਦੇ ਹੁੰਦੇ ਤਾਂ। ਕੋਈ ਭੈਣ ਜੀ, ਕੋਈ ਨਹੀਂ ਖੜਦਾ ਇੱਥੇ। ਬੁੜੀਆਂ ਨਾ ਬੈਠੀਆਂ, ਬੰਦੇ ਵੀ ਖੜੇ ਅੱਕ ਜਾਂਦੇ ਆ, ਸਮਝ ਗਏ ਜੀ?
ਪ੍ਰਾਈਵੇਟ ਚ ਚੱਲਦੇ ਨੇ, ਆਪਣਾ ਔੜ ਇਦਾਂ ਦਾ ਸ਼ਹਿਰ ਹੈ।
ਉਹ ਫਿਰ ਪ੍ਰਾਈਵੇਟ ਵੀ ਬੱਸ ਇੱਥੋਂ ਜਾਂਦੀ ਆ ਵੀ।
ਸਾਡੀ।
ਹੋਰ ਵੀ ਨੌਕਰੀਆਂ।